ਵਧਾਈ ਹੋਵੇ।
ਭਾਵੇਂ ਸ਼ਰਧਾ ਨਾਲ ਮਨਾਇਆ ਜੀ ਵਧਾਈ ਹੋਵੇ। ਸ਼ਰਧਾ ਨਾਲ ਮਨਾਇਆ ਜੀ
ਸੰਗਤਾਂ ਸਿਫਤਾਂ ਕਰਨ ਤੇਰੀਆਂ। ਸੰਗਤਾਂ ਸਿਫਤਾਂ ਕਰਨ ਤੇਰੀਆਂ। ਭੈਣਾਂ ਨੇ, ਭੈਣਾਂ ਨੇ, ਭੈਣਾਂ ਨੇ ਸ਼ਬਦ ਸੁਣਾਇਆ ਜੀ ਵਧਾਈ ਹੋਵੇ। ਦੇ ਨਾਲ ਰਵਾਂਗੇ ਸਜੀਆਂ। ਫੁੱਲਾਂ ਕਲੀਆਂ ਦੇ ਨਾਲ ਰਵਾਂਗੇ ਸਜੀਆਂ। ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ। ਭੈਣਾਂ ਨੇ, ਭੈਣਾਂ ਨੇ ਸ਼ਬਦ ਸੁਣਾਇਆ ਜੀ ਵਧਾਈ ਹੋਵੇ।
ਨਹੀਂ ਬਸ ਕਿ ਇਹ ਗਿਆਨ ਦੇ ਨਾਲ, ਇਹ ਫਲਸਫੇ ਦੇ ਨਾਲ ਲੋਕ ਨਾ ਜੁੜ ਜਾਣ। ਪਰ ਹੁਣ ਪੜ੍ਹ ਲਿਖ ਗਿਆ ਭਾਈ ਸਮਾਜ। ਉਹਨਾਂ ਨੇ ਦੇਖੋ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ। ਸੁਣਿਓ ਹੁਣ ਅੱਗੇ ਕਿਹੜੇ ਕਾਰਨ ਨੇ। ਕਹਿੰਦੇ ਡੋਲ ਗਵਾਰ ਪਸ਼ੂ ਸ਼ੂਦਰ ਔਰ ਨਾਰੀ। ਡੋਲ ਗਵਾਰ ਪਸ਼ੂਆਂ ਦੀ ਗੱਲ ਕੀਤੀ, ਢੋਲ ਢੋਲ ਦੀ ਗੱਲ ਕੀਤੀ, ਸ਼ੂਦਰ ਜਿਹੜੇ ਲੋਕਾਂ ਨੂੰ ਲਤਾੜਿਆ ਗਿਆ ਸੀ, ਆਹ ਵਰਗ, ਪਸ਼ੂਆਂ ਦੀ ਗੱਲ ਕੀਤੀ, ਨਾਰੀ ਔਰਤ ਦੀ ਗੱਲ ਕੀਤੀ। ਕਹਿੰਦੇ ਸਭ ਤਾੜਨਾ ਕੇ ਅਧਿਕਾਰੀ। ਤਾੜਨਾ ਹੁੰਦਾ ਪੀੜਨਾ, ਕੁੱਟਣਾ, ਜਿੰਨਾ ਹੋ ਸਕੇ ਉਹਨਾਂ ਨੂੰ ਦਬਾ ਕੇ ਰੱਖਣਾ। ਉਹਨਾਂ ਨੇ ਔਰਤ ਨੂੰ ਤੇ ਆਹ ਵਾਲੇ ਵਰਗ ਨੂੰ ਦਬਾ ਕੇ ਰੱਖਣ ਦੀ ਗੱਲ ਕੀਤੀ। ਪਰ ਮਹਾਰਾਜ ਜੀ ਕਹਿੰਦੇ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ। ਆਹ ਸੁਣਿਓ ਭਈਆ ਵਿਚਾਰਾ। ਮਹਾਰਾਜ ਕਹਿੰਦੇ ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ। ਉਹਨਾਂ ਕਿਹਾ ਔਰਤ ਪੈਰ ਦੀ ਜੁੱਤੀ ਹੈ, ਔਰਤ ਨੂੰ ਜਿੰਨਾ ਹੋ ਸਕਦਾ ਲਤਾੜ ਕੇ ਰੱਖੋ, ਪੀੜ ਕੇ ਰੱਖੋ। ਪਰ ਮਹਾਰਾਜ ਕਹਿੰਦੇ ਔਰਤ ਜਿਹਨੇ ਤੈਨੂੰ ਜਣਿਆ ਹੈ, ਮਾਂ, ਉਹ ਸਵਰਗਾਂ ਤੋਂ ਵੱਡੀ ਹੈ। ਐਸੇ ਨੇ ਸਾਡੇ ਸਤਿਗੁਰਾਂ ਦਾ ਕਿਰਦਾਰ ਤੇ ਆਹ ਸੀ।
ਸਾਡੇ ਰਹਿਬਰਾਂ ਦਾ ਕਿਰਦਾਰ ਆਹ ਸੀ, ਪਰ ਉਹ ਬਿਪਰਵਾਦੀ ਲੋਕਾਂ ਨੇ, ਉਹ ਮਾੜੀ ਮਾਨਸਿਕਤਾ ਵਾਲਿਆਂ ਨੇ ਕਿਰਦਾਰ ਨੂੰ ਕੀ ਦਾ ਕੀ ਬਣਾ ਦਿੱਤਾ। ਤੇ ਆਪਾਂ ਵਿਰੋਧ ਕਿਉਂ ਨਹੀਂ ਕੀਤਾ? ਕਿਉਂਕਿ ਪੜ੍ਹਨ ਲਿਖਣ ਦਾ ਅਧਿਕਾਰ ਹੀ ਨਹੀਂ ਹੈਗਾ ਸੀ। ਸਾਰੇ ਅਧਿਕਾਰ ਉਹਨਾਂ ਦੇ ਕੋਲ ਸਨ। ਜੋ ਜੋ ਉਹਨਾਂ ਨੇ ਸਮਾਜ ਨੂੰ ਪਰੋਸਿਆ, ਬਸ ਸਮਾਜ ਨੇ ਉਹ ਹੀ ਵੰਡ ਲਿਆ। ਇਹ ਤੇ ਧੰਨਵਾਦ ਹੈ ਭਾਈ ਆ ਤੁਹਾਡੇ ਨਗਰ ਦੇ ਪ੍ਰਬੰਧਕਾਂ ਦਾ, ਜਿਹੜੇ ਹਰ ਸਾਲ ਪ੍ਰਚਾਰ ਪ੍ਰਸਾਰ ਕਰਾਉਣਗੇ। ਇਹ ਜਿਹੜਾ ਗੰਦਲਾ ਇਤਿਹਾਸ ਸਮਾਜ ਨੂੰ ਪਰੋਸਿਆ ਗਿਆ, ਇਹ ਦੂਰ ਤਾਂ ਹੀ ਹੋਏਗਾ ਜੇ ਪ੍ਰਚਾਰ ਪ੍ਰਸਾਰ ਹੋਏਗਾ। ਤੇ ਮੈਂ ਤੇ ਜਿੱਥੇ ਇੱਦਾਂ ਦੇ ਪ੍ਰਬੰਧਕ ਹੋਣ, ਸਾਲ ਦੇ ਵਿੱਚ ਦੋ ਤਿੰਨ ਵਾਰ ਪ੍ਰਚਾਰ ਪ੍ਰਸਾਰ ਜਿਹੜੇ ਕਰਵਾਉਂਦੇ ਨੇ, ਮੈਂ ਤੇ ਧੰਨਵਾਦ ਕਰਦਾ ਹੁੰਦਾ ਭਾਈ। ਇਹ ਵਾਲਾ ਜਿਹੜਾ ਗਲਤ ਇਤਿਹਾਸ ਸਾਡੇ ਰਹਿਬਰਾਂ ਦੇ ਕਿਰਦਾਰ ਦੇ ਵਿਰੋਧ ਦੇ ਵਿੱਚ ਫੈਲਾਇਆ ਗਿਆ ਹੈ, ਇਹ ਦੂਰ ਤਾਂ ਹੀ ਹੋਏਗਾ, ਦੂਰ ਤਾਂ ਹੀ ਹੋਏਗਾ ਜੇ ਪ੍ਰਚਾਰ ਪ੍ਰਸਾਰ ਹੋਏਗਾ। ਹੁਣ ਇਹ ਕਾਰਨ ਯਾਦ ਰੱਖਿਓ, ਕਿਹਨਾਂ ਕਾਰਨਾਂ ਕਰਕੇ ਮਹਾਰਾਜ ਜੀ ਦੇ ਕਿਰਦਾਰ ਨੂੰ ਉਹਨਾਂ ਨੇ ਛਵੀ ਨੂੰ ਖਰਾਬ ਕਰਨ ਦਾ ਕਰਕੇ, ਛਵੀ ਨੂੰ ਧੁੰਦਲਾ ਕਰਨ ਦਾ ਕਰਕੇ ਉਹ ਕਿਰਦਾਰ ਰਤਨਾਕਰ ਵਾਲਾ ਕਿਰਦਾਰ ਘੜਿਆ ਸੀ। ਪਰ ਸਾਡੇ ਸਤਿਗੁਰਾਂ ਦਾ ਕਿਰਦਾਰ ਹੈ, ਸਤਿਗੁਰਾਂ ਨੇ ਸਾਨੂੰ ਗਿਆਨ ਦੇ ਨਾਲ ਜੋੜਿਆ, ਮਿਹਨਤ ਕਰਨ ਦੇ ਲਈ ਪ੍ਰੇਰਿਆ, ਇੱਕੋ ਬ੍ਰਹਮ ਦੇ ਜਾਏ ਦੱਸਿਆ, ਕੋਈ ਛੋਟਾ ਵੱਡਾ, ਕੋਈ ਉੱਚਾ ਨੀਵਾਂ ਨਹੀਂ ਹੈਗਾ, ਔਰਤ ਨੂੰ ਸਵਰਗਾਂ ਤੋਂ ਵੱਡੀ ਦੱਸਿਆ। ਇਹ ਕਿਰਦਾਰ ਹੈ ਸਾਡੇ ਸਤਿਗੁਰਾਂ ਦਾ ਭਾਈ। ਹੁਣ ਜਦੋਂ ਕੋਈ ਉਹ ਕਿਰਦਾਰ ਹੁੰਦਾ, ਇਹ ਵਿਚਾਰਾਂ ਉਹਦੇ ਮੂਹਰੇ ਰੱਖਿਆ ਕਰੋ। ਇਹ ਵਿਚਾਰਾਂ ਦਾ ਹੈ, ਇਹ ਵਿਚਾਰਾਂ ਦਾ ਕਟਾਕਸ਼ ਹੈਗਾ ਕਿਸੇ ਦੇ ਕੋਲ? ਇਹੋ ਜਿਹਾ ਗਿਆਨ ਕੋਈ ਦਿੰਦਾ ਹੈ ਭਾਈ? ਤਾਂ ਸਾਡੇ ਸਤਿਗੁਰਾਂ ਨੇ ਕੋਈ 200, 300, 500 ਸਾਲ ਪਹਿਲਾਂ ਨਹੀਂ, ਕੁਦਰਤ ਨੂੰ ਹੀ ਰੱਬ ਦੱਸਿਆ ਮਹਾਰਾਜ ਨੇ। ਦੇਖੋ, 200, 400, 500, 10,000, 20,000 ਸਾਲ ਪਹਿਲਾਂ ਨਹੀਂ, ਜੁਗਾਂ ਜੁਗਾਂਤਰ ਪਹਿਲਾਂ, ਤਿੰਨ ਯੁੱਗਾਂ ਤੋਂ ਪਹਿਲਾਂ ਸਤਯੁਗ ਵੇਲੇ ਸਾਨੂੰ ਇਹ ਵਾਲਾ ਗਿਆਨ ਦੇ ਦਿੱਤਾ ਸੀ। ਮੈਂ ਤਾਂ ਬੇਨਤੀ ਕਰ ਰਿਹਾ ਸਾਂ ਵਾਰ-ਵਾਰ ਕਿ ਅੱਜ ਮਾਤ ਲੋਕ ਦੇ ਵਿੱਚ ਜਿੱਥੇ ਜਿੱਥੇ ਵੀ ਗਿਆਨ ਦਾ ਪਸਾਰ ਹੈ, ਗਿਆਨ ਵੰਡਿਆ ਜਾ ਰਿਹਾ ਹੈ, ਉਹ ਸਾਰੇ ਦਾ ਸਾਰਾ ਗਿਆਨ ਇਸ ਮਾਤ ਲੋਕ ਨੂੰ ਧੰਨ ਪ੍ਰਭੂ ਵਾਲਮੀਕ ਮਹਾਰਾਜ ਜੀ ਦਾ ਹੀ ਬਖਸ਼ਿਆ ਹੋਇਆ ਹੈ। ਬਈ ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਇਹ ਜ਼ਰੂਰ, ਇਹ ਜਿਹੜਾ ਗਲਤ ਇਤਿਹਾਸ ਮਹਾਰਾਜ ਦੀ ਛਵੀ ਨੂੰ ਲੈ ਕੇ ਪਰੋਸਿਆ ਗਿਆ, ਇਹਨੂੰ ਗਲਤ ਸਾਬਤ ਕਰਨ ਦੇ ਲਈ ਇੰਨੀਆਂ ਕੁ ਵਿਚਾਰਾਂ ਬਹੁਤ ਨੇ। ਗਿਆਨ ਤੇ ਬੜਾ ਵੱਡਾ ਹੈ ਮਹਾਰਾਜ ਜੀ ਦਾ, ਬ੍ਰਹਮ ਦਾ ਗਿਆਨ ਦਿੱਤਾ ਹੈ ਮਹਾਰਾਜ ਨੇ ਸਾਨੂੰ। ਧੰਨ ਗੁਰੂ ਗੁਰੂ ਗਿਆਨਨਾਥ ਮਹਾਰਾਜ ਨੇ ਕਹਿਣਾ, ਜੋ ਜੀਵ ਜੋ ਮਾਈ ਭਾਈ ਮਨ ਚਿੱਤ ਇਕਾਗਰ ਕਰਕੇ ਧੰਨ ਪ੍ਰਭੂ ਵਾਲਮੀਕ ਮਹਾਰਾਜ ਦੀ ਬਾਣੀ ਨੂੰ ਪੜ੍ਹ ਲਏਗਾ, ਉਹਦੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਏਗਾ। ਸਾਨੂੰ ਤੇ ਮਹਾਰਾਜ ਦੀ ਬਾਣੀ ਦੇ ਨਾਮ ਤੋਂ ਹੀ ਬੜਾ ਗਿਆਨ ਮਿਲ ਜਾਂਦਾ। ਯੋਗ ਵਿਸ਼ੇਸ਼, ਯੋਗ ਹੁੰਦਾ ਮੇਲ, ਵਿਸ਼ੇਸ਼ ਹੁੰਦਾ ਕਿਸੇ ਖਾਸ ਦੇ ਨਾਲ। ਖਾਸ ਕੌਣ ਹੈ? ਪਰਮਾਤਮਾ। ਸਾਡੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਹੈ। ਤਾਂ ਹੀ ਧੰਨ ਗੁਰੂ ਗਿਆਨਨਾਥ ਮਹਾਰਾਜ ਨੇ ਕਿਹਾ ਕਿ ਜੋ ਜੀਵ ਜੋ ਮਾਈ ਭਾਈ ਮਨ ਚਿੱਤ ਇਕਾਗਰ ਕਰਕੇ ਧੰਨ ਪ੍ਰਭੂ ਵਾਲਮੀਕ ਮਹਾਰਾਜ ਦੀ ਬਾਣੀ ਨੂੰ ਪੜ੍ਹੇਗਾ, ਉਹਦੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਏਗਾ। ਬਈ ਆਖੋ ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ। ਸੋ ਬਈ ਵਕਤ ਵਿਚਾਰੇ ਸੁਬੰਧਾ ਹੋਏ, ਵਕਤ ਦੀ ਨਜ਼ਾਕਤ ਨੂੰ ਸਮਝਦੇ ਹਾਂ। ਹੁਣ ਆਪਾਂ ਅਖੀਰਲੇ ਸ਼ਬਦ ਪੜ੍ਹਨਾ ਹੈ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖਦਾ। ਸੋ ਇਹ ਸ਼ਬਦ ਤੋਂ ਬਾਅਦ ਸਮਾਪਤੀ ਹੈ। ਸਾਰੇ ਜਪਿਓ ਜਰਾ।
ਸੋਹਣੇ ਸੋਹਣੇ ਜੀ ਲੇਖ ਲਿਖਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ,
ਸੋਹਣੇ ਸੋਹਣੇ ਜੀ ਲੇਖ ਲਿਖ ਦੇ, ਸੋਹਣੇ ਸੋਹਣੇ ਜੀ ਲੇਖ ਲਿਖ ਦੇ।
ਸਤਿਗੁਰ ਤੇਰੇ ਕਲਮ ਹੱਥ ਤੇਰੇ ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ।
ਸਤਿਗੁਰ ਤੇਰੇ ਕਲਮ ਹੱਥ ਤੇਰੇ ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ।
ਸਤਿਗੁਰ ਤੇਰੇ ਕਲਮ ਹੱਥ ਤੇਰੇ ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ।
ਕਲਮ ਹੱਥ ਤੇਰੇ ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ।
ਐਸੇ ਲੇਖ ਬਣਾ ਦੇ ਮੇਰੇ,
ਐਸੇ ਲੇਖ ਬਣਾ ਦੇ ਮੇਰੇ,
ਜੁੜਿਆ ਰਹਾਂ ਮੈਂ ਚਰਨਾਂ ਨਾਲ ਤੇਰੇ। ਬੋਲੋ ਸਾਰੇ। ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਹਾਂ, ਸੋਹਣੇ ਸੋਹਣੇ ਜੀ ਲੇਖ ਲਿਖ ਦੇ। ਸਤਿਗੁਰ ਮੇਰੇ ਕਲਮ ਹੱਥ ਤੇਰੇ ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ। ਸਤਿਗੁਰ ਕਲਮ ਕਰਮ, ਸਤਿਗੁਰ ਮੇਰੇ। ਐਸੇ ਲੇਖ ਬਣਾ ਦਿਓ ਮੇਰੇ,
ਐਸੇ ਲੇਖ ਬਣਾ ਦਿਓ ਮੇਰੇ,
ਜੁੜਿਆ ਰਹਾਂ ਮੈਂ ਚਰਨਾਂ ਨਾਲ ਤੇਰੇ,
ਜੁੜਿਆ ਰਹਾਂ ਮੈਂ ਚਰਨਾਂ ਨਾਲ ਤੇਰੇ।
ਮੇਰੇ ਸਾਈਆਂ ਕੋਈ ਐਸੀ ਕਲਮ ਚਲਾਵੀਂ, ਆਪੇ ਹੀ ਪਾਰ ਲੰਘਾਵੀਂ, ਤੂੰ ਸੋਹਣੇ ਸੋਹਣੇ ਸਤਿਗੁਰ ਮੇਰੇ ਕਲਮ ਹੱਥ ਤੇਰੇ, ਕਰਮ ਲਿਖ ਮੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਦੇ।
ਬਹਿ ਜਾਓ, ਹਜੇ ਲੰਗਰ ਖਾਣ ਨਹੀਂ ਆਏ ਸੀ। ਇਹ ਤਾਂ ਬੈਠੇ ਆ, ਪਤਾ ਨਹੀਂ ਸ਼ਰਧਾ ਨਾਲ ਬੈਠੇ ਆ। ਪ੍ਰਗਟ ਦਿਨ ਹੈ ਅੱਜ ਹੀ, ਵਧਾਈ ਹੋਵੇ। ਉਸ ਸ਼ਬਦ ਦਾ ਢੰਗ ਇਹਨਾਂ ਦਾ ਬਦਲ ਜਾਏਗਾ। ਮੈਂ ਤੋਂ ਨਾਲ ਆਇਆ ਸੀ ਤੇ ਹੁਣ ਉਹ ਅੱਛਾ ਬੁਲਾਰਾ, ਅੱਛਾ ਪ੍ਰਚਾਰਕ ਬਣ ਗਿਆ। ਪਰਿਵਾਰਾਂ ਨੇ ਇੱਧਰ ਨੂੰ ਨਾ ਤੋਰਿਆ ਹੁੰਦਾ, ਸਾਡੀ ਮਾਤਾਵਾਂ ਪ੍ਰਚਾਰ ਪ੍ਰਸਾਰ ਦੇ ਨਾਮ ਦੇ ਨਾਲ ਜਾਣਿਆ ਜਾਣ ਲੱਗਾ ਹੈ ਕਿ ਇਹ ਤਲਵੰਡੀ। ਸੋ ਬਈ ਪ੍ਰਗਟ ਦਿਹਾੜਾ ਹੈ, ਪ੍ਰਗਟ ਦਿਹਾੜੇ ਦੀਆਂ ਵਧਾਈਆਂ ਨੇ ਤੁਹਾਨੂੰ ਬਈ ਸਾਰਿਆਂ ਨੂੰ। ਫਿਰ ਇੱਕ ਸ਼ਬਦ ਤੋਂ ਬਾਅਦ ਸਮਾਪਤੀ ਹੈ।
ਫੁੱਲਾਂ ਕਲੀਆਂ ਦੇ ਨਾਲ ਰਾਵਾਂ ਨੇ ਸਜੀਆਂ। ਮੰਦਿਰਾਂ ਦੇ ਵਿੱਚ ਰੌਣਕਾਂ ਲੱਗੀਆਂ। ਹਰ ਪਾਸੇ, ਹਰ ਪਾਸੇ, ਹਰ ਪਾਸੇ ਨੂਰ ਇਲਾਹੀ ਛਾਇਆ ਸੀ ਵਧਾਈ।
ਚੜ੍ਹ ਬੈਕੁੰਠ ਮੈਂ ਜਾਏ, ਪੜੇ ਸੁਨੇ ਜੋ ਅਮਰ ਕਥਾ, ਦੇ ਕਰ ਪੂਰਾ ਧਿਆਨ। ਉਨ ਪਰ ਦਾਤਾ ਵਾਲਮੀਕ ਜੀ ਹੋਤੇ ਹੈ ਦਇਆਵਾਨ, ਕਹੇ ਸੰਤ ਭਗਵਾਨ ਜੀ। ਦੀਜੋ ਗਿਆਨ ਪ੍ਰਕਾਸ਼, ਜੀਵਨ ਮੁਕਤੀ ਪਾਉਣ ਲਈ ਕਰੋ ਹਉਮੈ ਕਾ ਨਾਸ਼। ਹੇ ਨਿਰੰਕਾਰ ਜੋਤੀ ਸਰੂਪ ਸਰਵ ਸ਼ਕਤੀਮਾਨ ਭਗਵਾਨ ਵਾਲਮੀਕ ਜੀ ਮਹਾਰਾਜ ਜੀ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਜੜੀ ਹੈ ਪਿਤਾ ਜੀ। ਆਪ ਜੀ ਨੇ ਅਪਾਰ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਇਸ ਨਗਰ ਦੀਆਂ ਸੰਗਤਾਂ ਉੱਤੇ ਸੱਚੇ ਪਾਤਸ਼ਾਹ ਜੀ।
ਸੰਗਤਾਂ ਨੇ ਰਲ ਮਿਲ ਕੇ ਇਕੱਤਰ ਹੋ ਕੇ ਸੱਚੇ ਪਾਤਸ਼ਾਹ ਜੀ ਮਹਾਰਾਜ ਭਗਵਾਨ ਵਾਲਮੀਕ ਜੀ ਮਹਾਰਾਜ ਜੀਓ, ਆਪ ਜੀ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀ ਮਹਾਰਾਜ, ਅੱਜ ਆਪ ਜੀ ਨੇ ਰਾਤਰੀ ਦੀਵਾਨ ਸਜਾਉਣ ਵਿੱਚ ਮਦਦ ਸਹਾਇਤਾ ਕੀਤੀ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਕਿਰਪਾ ਕੀਤੀ। ਸਤਸੰਗ ਹੋਇਆ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਕਥਾ ਵਿਚਾਰਾਂ ਹੋਈਆਂ, ਆਪ ਜੀ ਭੁੱਲਾਂ ਬਖਸ਼ਾ ਲੈਣਾ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਓ। ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀ ਭਗਵਾਨ ਵਾਲਮੀਕ ਜੀ ਮਹਾਰਾਜ ਜੀਓ। ਬੱਚਿਆਂ ਵੱਲੋਂ ਆਪ ਜੀ ਦੇ ਮਹਾਨ ਸਤਸੰਗ ਸੱਚੇ ਪਾਤਸ਼ਾਹ ਬੱਚਿਆਂ ਵੱਲੋਂ ਲੰਗਰ ਲਗਾਏ ਗਏ ਹਨ। ਸੱਚੇ ਪਾਤਸ਼ਾਹ ਜੀ, ਆਪ ਜੀ ਕਿਰਪਾ ਕਰਨੀ। ਜਿਨ੍ਹਾਂ ਤਿਲ ਫੁੱਲ ਖਜ਼ਾਨਿਆਂ ਵਿੱਚੋਂ ਇਹ ਮਾਇਆ ਸਾਹਿਬ ਸੋ ਖਜ਼ਾਨੇ ਭਰਪੂਰ ਕਰਨ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਓ। ਸੱਚੇ ਪਾਤਸ਼ਾਹ ਜੀ ਭਗਵਾਨ ਵਾਲਮੀਕ ਜੀ ਮਹਾਰਾਜ ਜੀ, ਗੁਰੂ ਘਰ ਦੇ ਪ੍ਰੀਤਮੰਤ ਸਰਦਾਰ ਪਾਲ ਸਿੰਘ ਜੀ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਆਪ ਜੀ ਨੂੰ ਪਲਕਾਂ ਸਮੇਤ ਰੁਮਾਲ ਭੇਟ। ਸੱਚੇ ਪਾਤਸ਼ਾਹ ਜੀ, ਆਪ ਜੀ ਅੰਗੀਕਾਰ ਕਰਨਾ। ਦੂਸਰਾ ਰੁਮਾਲ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਮੇਜਰ ਸਿੰਘ ਜੀ, ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਸੁਪੁੱਤਰ ਡਾਕਟਰ ਗੁਰਪ੍ਰੀਤ ਸਿੰਘ ਜੀ ਔਰ ਉਹਨਾਂ ਦੇ ਬ੍ਰਦਰ ਡਾਕਟਰ ਅਮਨਪ੍ਰੀਤ ਸਿੰਘ ਜੀ, ਉਹਨਾਂ ਦੇ ਪਰਿਵਾਰ ਨੂੰ ਸੱਚੇ ਪਾਤਸ਼ਾਹ ਜੀ ਆਪਣੀ ਮਾਤਾ ਦੀ ਤੰਦਰੁਸਤੀ ਵਾਸਤੇ ਆਪ ਜੀ ਨੂੰ ਪਲਕਾਂ ਸਮੇਤ ਰੁਮਾਲ ਭੇਟ ਕੀਤੀ ਗਈ। ਸੱਚੇ ਪਾਤਸ਼ਾਹ ਜੀ ਮਹਾਰਾਜ ਜੀ, ਆਪ ਜੀ ਕਿਰਪਾ ਕਰਨੀ। ਲੋਕ ਸੁਖੀਏ ਪਰਲੋਕ ਸੁਹੇਲੇ ਕਰਨੇ ਸੱਚੇ ਪਾਤਸ਼ਾਹ ਭਗਵਾਨ ਵਾਲਮੀਕ ਜੀ ਮਹਾਰਾਜ ਜੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀਓ। ਆਪ ਜੀ ਪੜ੍ਹੀ ਸੁਣੀ ਬਾਣੀ ਦਾ ਸੱਚਖੰਡ ਸੋਧੀਏ ਪ੍ਰਵਾਨ ਕਰ ਲੈਣੇ ਸੱਚੇ ਪਾਤਸ਼ਾਹ ਜੀ ਮਹਾਰਾਜ ਜੀਓ। ਆਦਿ ਪੁਰਖ ਅਚਲ ਅਨਾਮੀ, ਸਰਬ ਵਿਆਪਕ ਅੰਤਰਜਾਮੀ, ਅਕਾਲ ਜੋਤ ਹੁਕਮ ਰਜਾਈ, ਪ੍ਰਭੂ ਵਾਲਮੀਕ ਰੂਪ ਧਾਰ ਆਈ। ਨਮਸਕਾਰ, ਨਮਸਕਾਰ, ਤੁਝੇ ਕੋਟੀ ਕੋਟ ਨਮਸਕਾਰ। ਤੂੰ ਹੀ ਏਕ, ਤੇਰੇ ਨਾਮ ਕੋ ਟੇਕ। ਤੂੰ ਹੀ ਏਕ, ਤੇਰੇ ਨਾਮ ਕੋ ਟੇਕ। ਵਾ ਅਕਸ਼ਰ ਕਾ ਵਾਸ ਹੈ, ਨਾਮੇ ਲੋਕ ਪਰਲੋਕ। ਮਾ ਮਨ ਮੇਂ ਜੋ ਖੋਜਤਾ, ਕਾ ਕਰ ਲੇਤਾ ਮੋਕਸ਼। ਲੇਕਰ ਮਨ ਕੇ ਚਾਰੀਏ, ਧਾਗਾ ਧਿਆਨ ਲਗਾਏ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਜੀ ਤੁਮਰਾ ਦਰਸ਼ਨ ਪਾਏ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਜੀ ਤੁਮਰਾ ਦਰਸ਼ਨ ਪਾਏ।
ਮੈਂਬਰ ਸਾਡੇ, ਉਹ ਵੀ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਸਾਡੇ ਕੋਚ ਵੀਰਪਾਲ ਜੀ।
ਵਾ अक्षर का वास है, ला में लोक परलोक, मा मन में जो खोजता, का कर देता मोक्ष। लेकर मन के चार जे धागा ध्यान लगाए, सुरती शब्द को मेल कर, प्रभु जी तुमरा दर्शन पाए। ਪ੍ਰਭੂ ਵਾਲਮੀਕ ਮੇਰਾ ਮਾਲਿਕ ਜਗਤ ਦਾ।
ਸਿੱਖਿਆ ਹੈ ਉਹਦੀ ਮੰਗੋ ਭਲਾ ਸਰਬੱਤ ਦਾ।
ਪ੍ਰਭੂ ਵਾਲਮੀਕ ਮੇਰਾ ਮਾਲਿਕ ਜਗਤ ਦਾ।
ਸਿੱਖਿਆ ਹੈ ਉਹਦੀ ਮੰਗੋ ਭਲਾ ਸਰਬੱਤ ਦਾ।